Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਹੈ ਜੀ ਚਾਰ ਤਰੀਕ, ਧੰਨ ਧੰਨ ਸ਼੍ਰੀ guru gobind singh ਮਹਾਰਾਜ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਆ ਦਸ ਵਜੇ, ਨੌ ਵਜੇ ਹੱਲੇ। ਤੇ ਆਪਾਂ ਜਾ ਰਹੇ ਆ ਪਾਲਕੀ ਸਾਹਿਬ ਲਈ ਫੁੱਲ ਲੈਣ, ਵਰਖਾ ਵਾਲੇ ਵੀ ਤੇ ਨਾਲ ਹੀ ਜਿਹਨਾਂ ਸਜਾਵਟ ਕਰਨੀ ਆ ਤੇ ਬੰਦਾ ਜਿਹਨੇ ਸਾਰਾ ਸਜਾਉਣਾ ਪਾਲਕੀ ਸਾਹਿਬ ਨੂੰ। ਤੇ ਨੌ ਵੱਜ ਚੁੱਕੇ ਆ ਸਵੇਰ ਦੇ। ਉਹ ਤੋਂ ਪਹਿਲਾਂ ਗਏ ਸੀ ਮੰਡੀ, ਮੰਡੀ ਜਾ ਕੇ ਸਾਰੇ ਤਿੰਨ ਦਿਨ ਦੀ ਸਬਜ਼ੀ ਲੈ ਕੇ ਆਏ ਆ। ਸਬਜ਼ੀ ਇੱਦਾਂ ਕਿ ਹੁਣ ਖਰਾਬ ਨਹੀਂ ਹੋਣੀ ਹੈਗੀ ਕਿਉਂਕਿ ਸਰਦੀਆਂ ਦੀ ਰੁੱਤ ਆ ਤੇ ਭੱਜ ਦੌੜ ਪੂਰੀ ਰਹਿਣ ਵਾਲੀ ਅੱਜ। ਤੇ ਬਾਹਰ ਧੁੰਦ ਵਾਹਵਾ ਆਇਆ, ਦੇਖ ਲਓ ਹਾਲ। ਸਵੇਰੇ ਜਦੋਂ ਚਾਰ ਵਜੇ ਗਏ ਸੀ ਉਦੋਂ ਧੁੰਦ ਬਹੁਤ ਜ਼ਿਆਦਾ ਸੀਗੀ, ਹਨੇਰਾ ਵੀ ਬਹੁਤ ਸੀ ਤੇ ਤਾਂ ਕਰਕੇ ਦੀਦਾ ਕੁਛ ਨਹੀਂ ਸੀ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਫੁੱਲਾਂ ਵਾਲੀ ਮੰਡੀ, ਜਿੱਥੋਂ ਫੁੱਲ ਚੱਕ ਕੇ ਲਿਆਉਣੇ ਆਪਾਂ ਤੇ ਨਾਲੇ ਬੰਦੇ ਨੂੰ ਲੈ ਕੇ ਆਉਣਾ ਆ। ਸੋ ਜੁੜੇ ਰਹੀਓ ਨਾਲ, ਦਿਖਾਉਂਦੇ ਆ ਸਾਰੇ ਦਿਨ ਚ ਕਿੰਨੀ ਭੱਜ ਦੌੜ ਹੁੰਦੀ ਆ ਅੱਜ। ਤੇ ਆਹ ਦੇਖ ਲਓ ਹਾਲਾਤ ਰਾਹ ਦੇ। ਲੋ ਸੰਗਤ ਜੀ, ਮਾਫੀ ਚਾਹੁੰਦੇ ਆ, ਸ਼ਹਿਰੋਂ ਆਪਾਂ ਫੁੱਲ ਤਾਂ ਲੈ ਆਏ ਤੇ ਉੱਥੇ ਜਾ ਕੇ ਵੀਡੀਓ ਨਹੀਂ ਬਣੀ ਕਿਉਂਕਿ ਫਾ- ਕਾਹਲੀ ਬਹੁਤ ਸੀਗੀ। ਇੱਕ ਜਗ੍ਹਾ ਤੋਂ ਇੱਕ ਫੁੱਲ ਚੱਕਣੇ ਸੀ, ਦੂਜੀ ਜਗ੍ਹਾ ਤੋਂ ਵਰਖਾ ਵਾਲੇ ਫੁੱਲ ਚੱਕਣੇ ਸੀ, ਇੱਕ ਬੰਦੇ ਨੂੰ ਚੱਕਣਾ ਸੀ। ਤੇ ਇਸ ਲਈ ਆਪਾਂ ਆ ਗਏ ਆ ਪਿੰਡ ਵਾਪਸ ਤੇ gurudwara sahib ਪਹੁੰਚ ਗਏ ਆ ਤੇ ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ ਮਹਾਰਾਜ ਦੇ, ਨਾਲੇ ਸੰਗਤਾਂ ਕਰ ਰਹੀਆਂ ਸੇਵਾ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਜੀ ਗੁਰੂ ਘਰ Jamsher. ਇੱਧਰ ਬੀਬੀਆਂ ਆ ਕੇ ਬੈਠੀਆਂ ਆ, ਬਜ਼ੁਰਗ। ਹਾਂਜੀ ਵੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਸੇਵਾ ਕਰਾਈ ਜਾਂਦੇ ਬੈਠ ਕੇ? ਇਹ ਹੁਣ ਸੇਵਾ ਕਰਾਉਂਦੀਆਂ ਬੀਬੀਆਂ ਦੋਨੇ ਬਹਿ ਕੇ ਕਰਾਉਂਦੀਆਂ ਆ। ਇੱਧਰ ਲਾਈਆਂ ਬੀਬੀਆਂ, ਆਹ ਦੇਖੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਧਰ ਬੀਬੀਆਂ ਪ੍ਰਸ਼ਾਦੇ ਪਕਾਈ ਜਾਂਦੀਆਂ ਜੀ, ਕਿਆ ਬਾਤ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾ ਦੇ ਪੁੱਤ, ਬੁਲਾ ਦੇ।
ਚਲੋ ਫਤਿਹ ਬੁਲਾ ਲਓ ਵੇ। ਕਰ ਕਰ ਦੋ, ਸਤਿਨਾਮ ਵਾਹਿਗੁਰੂ, ਜਲਦੀ ਜਲਦੀ ਕਰ ਦੋ ਵੇ, ਕਰ ਦੋ। ਚਾਕਲੇਟ ਦਊਂਗਾ, ਚਾਕਲੇਟ ਵਿੱਚ ਚਾਕਲੇਟ
ਸਤਿਨਾਮ ਵਾਹਿਗੁਰੂ ਕਰ ਦੇ। ਚਾ ਬੋਲ ਦੇ।
ਬੋਲ ਦੇ।
ਬਾਜਾ ਵਾਲਿਆ ਕਰ, ਬਾਜਾ ਵਾਲਿਆ ਕਰ ਦੇ।
ਚਲ ਬਾਜਾਂ ਵਾਲੇ ਕਰਦੇ, ਜਲਦੀ ਜਲਦੀ ਬਾਜਾਂ ਵਾਲੇ, ਬਾਜਾਂ ਵਾਲੇ ਕਰਦੇ ਕਰਦੇ ਵੇ ਕਰਦੇ।
ਬੋਲ ਦੇ। ਇਹ ਮਹਾ ਸੰਗ ਚਾ ਫਤਿਹ ਬੁਲਾ ਦੇ। ਫਤਿਹ ਬੁਲਾ ਦੇ, ਫਤਿਹ ਬੁਲਾ।
ਚਲੋ ਬਾਜਾਂ ਵਾਲਿਆ,
ਬੋਲ।
ਬਾਜਾਂ ਵਾਲਿਆ। ਤੇ ਇੱਧਰ ਜੀ ਪੱਕਦੇ ਪ੍ਰਸ਼ਾਦੇ ਤੇ ਦੂਜੇ ਵਾਰ ਤੁਹਾਨੂੰ ਦਿਖਾਉਂਦੇ ਬੀਬੀਆਂ ਵਰਖਾ ਵਾਲੇ ਫੁੱਲਾਂ ਲਈ ਸੇਵਾ ਕਰ ਰਹੀਆਂ ਜੀ। ਤੇ ਸਾਡੇ ਪ੍ਰਧਾਨ ਸਾਹਿਬ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ। ਕੱਲ੍ਹ ਦੀ ਜਿਹੜੀ ਪਾਈ ਉਹ ਮੈਂ ਉਹ ਸਟੇਟਸ ਪਾਤਾ, ਕਹਿੰਦੇ ਸੱਚੀ ਪਹੁੰਚ ਗਏ ਜਾਣੀ ਕਿ ਨਿਊਜ਼ੀਲੈਂਡ। ਮੈਂ ਕਿਹਾ ਹੋਰ ਉਹ ਬੰਦੇ ਹੈਰਾਨ ਹੋਈ ਜਾਂਦੇ ਆ। ਠੀਕ ਨੇ।
ਠੀਕ ਹੈ ਜੀ ਬਾਬਾ ਜੀ, ਠੀਕ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਇੱਧਰ ਪਾਲਕੀ ਸਾਹਿਬ ਦੀ ਸੇਵਾ ਚੱਲ ਰਹੀ ਆ, ਤਿਆਰੀ ਹੋ ਰਹੀ ਪਾਲਕੀ ਸਾਹਿਬ ਦੀ।
ਇਹ ਸਾਡਾ ਵੀਰ ਮਲਖਾਨ ਲੱਗਾ ਹੋਇਆ ਆ ਪਾਲਕੀ ਸਾਹਿਬ ਸਜਾਉਣ। ਹਾਂ ਮਲਖਾਨ, ਕਿੱਦਾਂ ਬਾਈ, ਠੀਕ ਆ? ਐਤਕੀ ਡਿਜ਼ਾਈਨ ਥੋੜਾ ਚੇਂਜ ਹੋ ਜਾਣਾ ਆ ਪਾਲਕੀ ਸਾਹਿਬ ਦਾ, ਜਿਹੜਾ ਸਜਾਵਟ ਆ। ਸੋ ਇਹ ਸਮਾਨ ਪਿਆ ਆ ਤੇ ਇਧਰ ਬਰਖਾਂ ਵਾਲੇ ਫੁੱਲਾਂ ਦੀ ਜਿਹੜੀ ਉਹਨੂੰ ਭੋਰਿਆ ਜਾ ਰਿਹਾ, ਬਰਖਾਂ ਵਾਲੇ ਫੁੱਲ ਜਿਹੜੇ ਆ। ਬੋਲੇ ਭੂਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਭੂਆ ਜੀ ਪਹੁੰਚ ਚੁੱਕੇ ਆ। ਹਾਂਜੀ ਹਾਂਜੀ, ਬਹੁਤ ਵਧੀਆ ਜੀ। ਲੋ ਜੀ, ਹੁਣ ਤੁਹਾਨੂੰ ਕਰਾਉਂਦੇ ਆ ਦਰਬਾਰ ਹਾਲ ਦੇ ਦਰਸ਼ਨ। ਲੜੀਆਂ ਵਾਲਾ ਕੰਮ ਤੁਸੀਂ ਦੇਖਿਆ ਸੀਗਾ, ਗ੍ਰਿਲ ਪਾਈ ਸੀਗੀ ਤੇ ਆਹ ਐਂਟਰੀ ਗੇਟ ਦੀ ਸੇਵਾ ਹੋਈ ਆ। ਇਧਰ ਵੀ ਬਣਿਆ ਤੇ ਉਧਰ ਵੀ ਡੈਕੋਰੇਸ਼ਨ ਹੋਈ ਹੋਵੇ, ਤੁਹਾਨੂੰ ਦਿਖਾਉਂਦੇ ਆ। ਸੋ ਬਹੁਤ ਸੋਹਣਾ ਲੱਗਦਾ ਆ ਗੇਟ, ਬਸ ਵਧੀਆ ਬਣਾ ਕੇ ਗਏ ਆ ਵੀਰ, ਡੈਕੋਰੇਸ਼ਨ ਫੁੱਲਾਂ ਦੀ ਕਰਕੇ ਇਹ ਐਂਟਰੀ ਗੇਟ ਬਣਾਇਆ ਜਿਹੜਾ, ਬਹੁਤ ਸੋਹਣਾ ਲੱਗਦਾ ਆ। ਤੇ ਦੂਜੇ ਪਾਸੇ ਆਹ ਦੇਖੋ, ਇਸ ਪਾਸੇ ਵੀ ਇਦਾਂ ਡੈਕੋਰੇਸ਼ਨ ਹੋਈ ਹੈ ਚੁੰਨੀਆਂ ਦੀ, ਪੀਲੀਆਂ ਤੇ ਗੁਲਾਬੀ। ਤੇ ਇੱਧਰ ਵੀ ਬਹੁਤ ਗੇਟ ਬਣਿਆ ਹੋਇਆ ਹੈ, ਗੇਟ ਉੱਚਾ ਕਰਨ ਵਾਲਾ ਬਾਕੀ ਆ ਹਲੇ, ਅੱਜ ਵੀਰ ਹੁਣੀ ਕਰਕੇ ਜਾਣਗੇ। ਤੇ ਸਵੇਰੇ ਹੋਈ ਪਹਿਲਾਂ ਨਿਸ਼ਾਨ ਸਾਹਿਬ ਦੀ ਸੇਵਾ ਅੱਠ ਵਜੇ, ਇੱਥੇ ਵੀ ਟਾਈਮ ਨਾਲ ਮਹਾਰਾਜ ਲੈ ਆਏ ਸੀਗੇ, ਉਹ ਵੀ ਹੋ ਗਈ। ਤੇ ਧੁੰਦ ਹਾਲੇ ਤੱਕ ਨਹੀਂ ਉਤਰੀ ਹੈਗੀ, ਦੇਖੋ ਐਨ ਮੌਸਮ ਪੂਰੀ ਠੰਡ ਜੀ, ਬਿਲਕੁਲ ਧੁੱਪ ਨਹੀਂ ਨਿਕਲੀ। ਇੱਥੇ ਵਿਛਾਇਆ ਮੈਟ, ਕਿਉਂਕਿ ਜਿਹੜਾ ਪੱਥਰ ਆ ਬਹੁਤ ਜ਼ਿਆਦਾ ਠੰਡਾ ਠੰਡਾ ਲੱਗਦਾ ਆ। ਤੇ ਹੁਣ ਚੱਲਦੇ ਦਰਬਾਰ ਹਾਲ ਦੇ ਵਿੱਚ, ਕਰਾਉਂਦੇ ਆ ਮਹਾਰਾਜ ਦੇ ਦਰਸ਼ਨ ਤੁਹਾਨੂੰ। ਗ੍ਰੰਥੀ ਸਿੰਘ ਪਾਠ ਪੜ੍ਹ ਰਹੇ ਆ ਬੋਲ ਬੋਲ ਕੇ।
ਜਾਣੀਐ ਕਾ ਗੁਰ ਹੀ ਵਾਕ ਕਾਮ ਤਿਸਨੂੰ ਆਖੀਐ ਜਿਸ ਸੁਧ ਨ ਹੋਈ ਲੇਖ ਦੁਸ਼ਮਨ ਜਾਣਦਾ ਵੇਖ। ਹੋਇ ਨ ਲੈ ਚੱਲੇ ਤਾਰ ਲੱਖ ਪਸਾਇ ਕਾ ਮੋਹਿ ਏਕ ਨਾਨਕ ਸਚ ਸ਼ਬਦ ਕੋਇ ਮਹਿਲੇ। ਮਹੱਲੇ ਪਹਿਲੇ ਸਤਾਰੇ ਅਸ਼ਟਪਦੀ ਗੁਰਬਾਣੀ ਸਭ ਆਪੇ ਦਾਤਾ ਆਪੇ ਬਖਸ਼ ਭੁਲਾਇ ਜੀ ਜੰਤ ਵਿਚਾਰੇ ਕਿਆ ਕੋ ਆਖ ਸੁਣਾਏ। ਗੁਰਮੁਖੀ ਆਪੇ ਦੇ ਵਡਿਆਈ ਆਪੇ ਸੇਵ ਕਰਾਇ ਤੇ ਕਟੈ ਹੋਇ ਬਾਣਾ ਚੱਲਿਆ ਨਾਲ ਨ ਜਾਈ। ਸਰਬ ਸੇਵ ਗੁਰ ਨਾਮ ਪਾਇ ਰਮਕੀਓ ਭਾਈ ਦਰਗਾਹ ਤੇ ਰਾਗ ਸੁਭਾਈ।
ਦਾਤਾ ਗੁਰੂ ਗੋਬਿੰਦ ਸਿੰਘ ਜਗ ਜਾਣੈ ਅੰਗ ਕਰਮ ਪਾਈ। ਆਤਮ ਦਾਤਾ ਮਨ ਨਹੀਂ ਵਸਿਆ ਅੰਤ ਗਏ ਤਾਈ। ਪਹਿਲੇ ਜਬ ਜੀਵਨਾ ਦਾਤਾ ਗੁਰਮੁਖ ਮਨ ਵਸਾਇਆ। ਅੰਦਰ ਕਦ ਕਰੇ ਦਿਨ ਰਾਤੀ ਹਉਮੈ ਮੋਹ ਜਗਾਇਆ। ਜਿਸ ਦਾਤਾ ਤੈਸ ਹੋਈ ਸੱਚੇ ਸੱਚ ਸਮਾਇਆ। ਆਪੇ ਨਦਰ ਕਰੇ ਭਾਉ ਲਾਏ ਸੱਚੀ ਵਿਚਾਰ। ਗੁਰੂ ਵੈਰ ਉਪਜੇ ਹਉਮੈ ਤਿਸਨਾ ਮਾਰ। ਹਰ ਗੁਣ ਦਾਤਾ ਸਦ ਮਨ ਵਸੇ ਸੱਚ ਰਖਿਆ ਨਿਰਧਾਰ। ਪ੍ਰਭ ਮੇਰਾ ਸਦਾ ਨਿਰਮਲਾ ਬੰਦੇ ਬਨਾ ਪਾਇਆ ਜਾਏ। ਨਾਨਕ ਹਰ ਮਨ ਵਸੇ ਹਉਮੈ ਦੁਖ ਸਭ ਜਾਏ। ਸੱਚੇ ਸ਼ਬਦ ਬਣਾਇਆ ਰਹਾਉ ਬਲਿਹਾਰੀ ਜਾਉ ਮੇਰੇ ਮਨ ਤੁਮ ਜਾਉ ਜਿਨ ਆਪਣੇ ਜਾਉ ਕਰਮ ਪਾਈ। ਨਾਨਕ ਹਰ ਪ੍ਰਭ ਪ੍ਰਭ ਰਾਗ ਮਹਲਾ ਤੀਜਾ। ਹਉਮੈ ਕਰਮ ਕਰਮ ਜਪ ਤਪ ਸਵਾਇ। ਸਰਗੁਣ ਸਹਿ ਹੋਏ ਹਰ ਸੇ ਲਿਵ ਲਾਏ। ਮਨ ਰਹੇ ਗੁਰਮੁਖ ਨਾਮ ਧਿਆਏ। ਪੂਰਬ ਧੁਰ ਪੂਰਬ ਕਰਤ ਲਿਖਿਆ ਗਨ ਗੁਰਮੁਖ ਨਾਮ ਸਮਾਇ ਰਹਾਉ।
ਹਾਂਜੀ, ਸ਼ਾਮ ਦੇ ਸਾਢੇ ਚਾਰ ਹੋ ਗਏ ਆ। ਸਵੇਰ ਦੀ ਭੱਜ ਦੌੜ ਲੱਗੀ ਹੋਈ ਆ ਪੂਰੀ ਤੇ ਬਹੁਤ ਸਾਰੇ ਕੰਮ ਹੁੰਦੇ ਆ, ਕੋਈ ਨਾ ਕੋਈ ਸਮਾਨ ਲਿਆਉਣਾ ਹੁੰਦਾ ਆ। ਤੇ ਆਪਣੀ ਪਾਲਕੀ ਸਾਹਿਬ ਬਿਲਕੁਲ ਤਿਆਰ ਬਰ ਤਿਆਰ ਹੋ ਗਈ ਆ। ਲਓ ਜੀ, ਤੇ ਅੱਜ ਤਾਂ ਅੰਦਰ ਖੜੀ ਆ, ਕੱਲ੍ਹ ਤੁਹਾਨੂੰ ਦਰਸ਼ਨ ਕਰਾਵਾਂਗੇ ਜਦੋਂ ਬਾਹਰ ਚਲ ਜੂਗੀ। ਤੇ ਪੂਰੀਆਂ ਤਿਆਰੀਆਂ ਹੋਈ ਜਾਂਦੀਆਂ। ਫਰੰਟ ਰਹਿ ਗਿਆ ਆ ਕਿਉਂਕਿ ਆਪਣਾ ਜਿਹੜਾ ਆਇਆ ਸੀਗਾ ਜਿਹਨੇ ਸਜਾਉਣੀ ਸੀਗੀ, ਉਹ ਮੁੰਡੇ ਨੇ ਅੱਗੇ ਵੀ ਟਾਂਡੇ ਪਹੁੰਚਣਾ ਸੀ। ਤੇ ਫਰੰਟ ਆਪਣਾ ਇੱਥੋਂ ਆਪਾਂ ਐਤਕੀ ਲਾਵਾਂਗੇ, ਫਰੰਟ ਉੱਪਰੋਂ ਨਹੀਂ ਐਤਕੀ ਕੁਛ ਵੀ ਕਰਨਾ ਆਪਾਂ। ਤੇ ਫੁੱਲ ਆਪਾਂ ਰੱਖੇ ਹੋਏ ਆ ਤੇ ਇੱਕ ਬੁੱਕਾ ਲਾਵਾਂਗੇ ਆਹ ਸਾਈਡ ਵੀ। ਐਤਕੀ ਆਪਾਂ ਲਾਏ ਜੀ ਬੁੱਕੇ, ਆਹ ਦੇਖੋ ਉੱਪਰ ਬੁੱਕੇ ਲੱਗ ਗਏ ਆ ਤੇ ਰਾਊਂਡ ਸ਼ੇਪ ਵਿੱਚ ਜਿਹੜੇ ਫੁੱਲ ਪਾਏ ਆ ਦੋਨਾਂ ਕਲਰ। ਤੇ ਸਾਰੇ ਸੇਵਾਦਾਰ ਬੜੇ ਆਨੰਦ ਨਾਲ ਸੇਵਾ ਕਰਦੇ ਪਏ, ਬੀਬੀਆਂ ਵੀ ਪ੍ਰਸ਼ਾਦੇ ਪਾਣੀ ਪਕਾਈ ਜਾਂਦੀਆਂ ਆ। ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਵੀ, ਇਹਨਾਂ ਦੀ ਵੀ ਦੌੜ ਲੱਗੀ ਹੋਈ ਪੂਰੀ। ਤੇ ਐਤਕੀ ਸਾਡੇ ਪ੍ਰਧਾਨ ਸਾਹਿਬ ਨੇ ਇੱਕ ਫੈਸਲਾ ਹੋਰ ਕੀਤਾ ਕਿ ਆਪਾਂ ਡਿਸਪੋਜ਼ੇਬਲ ਨਹੀਂ ਵਰਤਣੇ ਗੁਰੂ ਘਰ ਦੇ ਵਿੱਚ, ਇਸ ਲਈ ਦੂਜੇ ਗੁਰੂ ਘਰ ਤੋਂ ਭਾਂਡੇ ਹੋਰ ਲੈ ਆਉਂਦੇ ਆ। ਤੇ ਡਿਸਪੋਜ਼ੇਬਲ ਸਾਨੂੰ ਵਰਤਣੇ ਵੀ ਨਹੀਂ ਚਾਹੀਦੇ ਗੁਰੂ ਘਰਾਂ ਦੇ ਵਿੱਚ, ਮਰਿਆਦਾ ਦੇ ਅਨੁਸਾਰ ਵੀ ਤੇ ਬਿਮਾਰੀ ਦਾ ਘਰ ਜਿਹੜੇ ਹੁੰਦੇ ਆ ਡਿਸਪੋਜ਼ੇਬਲ, ਸੋ ਉਹਨਾਂ ਤੋਂ ਬਚਣਾ ਚਾਹੀਦਾ ਆ।
ਚਲੋ ਇਹ ਕਰਕੇ ਤੇ ਭਾਂਡੇ ਧੋਗੇ ਸਾਰੇ ਪਹਿਲੇ ਟਕਾ।
ਇੱਧਰ ਸਾਰੀਆਂ ਬੀਬੀਆਂ ਭੈਣਾਂ ਸੇਵਾ ਕਰਨ ਲੱਗੀਆਂ ਹੋਈਆਂ ਜੀ। ਸ਼ਾਮ ਦੇ ਪ੍ਰਸ਼ਾਦੇ ਦੀ ਤਿਆਰੀ ਹੋਣ ਡਈ ਆ।
ਆ ਚੱਕੋ ਇਹਨਾਂ ਨੂੰ, ਚੱਕ ਲਓ, ਚਾਹ ਚੱਕ ਲਓ।
ਇੱਧਰ ਸ਼ਬਦ ਗਾਏ ਜਾ ਰਹੇ ਆ, ਨਾਲ ਨਾਲ ਸੇਵਾ ਕੀਤੀ ਜਾ ਰਹੀ ਆ। ਸੋ
ਗੁਜਰੀ ਦਾ ਲਾਲ ਅਨੰਦਪੁਰ ਹੋਲਾ, ਅਨੰਦਪੁਰ ਹੋਲਾ। ਮਾਤਾ ਗੁਜਰੀ ਦਾ ਲਾਲ।
ਸੋ ਸ਼ਬਦ ਗਾਏ ਜਾ ਰਹੇ ਆ, ਨਾਲ ਨਾਲ ਹੋ ਰਹੀ ਸੇਵਾ। ਇਧਰ ਬਜ਼ੁਰਗ ਬੈਠ ਕੇ ਸੇਵਾ ਕਰਾ ਰਹੇ ਆ ਨਾਲ ਨਾਲ ਜੀ। ਹੋਰ ਵੀ ਕਿੱਦਾਂ ਮੰਮੀ, ਠੀਕ ਠਾਕ ਆ? ਕਿੱਦਾਂ? ਆਨੰਦਪੁਰ ਹੋਲਾ ਖੇਡੇ ਜੀ ਮਾਤਾ ਗੁਜਰੀ ਦਾ ਲਾਲ। ਬੀਬੀਆਂ ਸ਼ਬਦ ਗਾ ਰਹੀਆਂ ਆ।
ਆ ਜਾ ਆ ਜਾ ਬਸ।
ਤੇ ਪੁਰਾਣੇ ਸਮੇਂ ਦੇ ਵਿੱਚ ਵੀ ਬੀਬੀਆਂ ਜਦੋਂ ਪ੍ਰਸ਼ਾਦਾ ਪਾਣੀ ਰਸੋਈ ਦੇ ਸੇਵਾ ਆਪਣਾ ਕੰਮ ਕਰਦੀਆਂ ਸੀ ਤਾਂ ਨਾਲ ਨਾਲ ਸ਼ਬਦ ਗਾਉਂਦੀਆਂ ਹੁੰਦੀਆਂ ਸੀਗੀਆਂ। ਉਹੋ ਜਿਹਾ ਟਾਈਮ ਬਣਿਆ ਹੋਇਆ ਆ। ਤੇ ਇੱਧਰ ਗੁਰੂ ਘਰ ਦੀ ਬਿਲਡਿੰਗ।